ਭੈਣ, ਕਿੰਨੇ ਪੈਸੇ ਦੇਵਾਂ ਹੁਣ ਤੈਨੂੰ?
ਪੈਸਿਆਂ ਦੀ ਤੇ ਕੋਈ ਲੋੜ ਨਹੀਂ ਹੈ, ਕੋਈ ਗੱਲ ਨਹੀਂ, ਫਿਰ ਕੀ ਹੈ।
ਉਹ ਨਹੀਂ, ਚੱਲ ਪੈਸੇ ਤੇ ਬਣਦੇ ਹੀ ਆ ਨਾ। ਆ ਲੈ ਰੁਪਈਆ, ਫਿਰ ਮੈਂ ਹਜ਼ਾਰ ਦੇਤਾ ਸੀ ਇਹਨੂੰ ਤੇ ਕਹਿਣ ਡਈ ਥੋੜੇ ਦੇ ਦੇ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਕਿਹੜਾ ਰੋਜ਼ ਆਉਂਦੀ ਆ ਕਿਤੇ।
ਨਹੀਂ ਨਹੀਂ ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਹਜ਼ਾਰ ਦੇਤਾ ਤੇ ਸਾਲ ਬਾਅਦ ਤੇ ਕਿਤੇ ਦੇਣ ਆਉਂਦਾ ਵਾ।
ਹੂੰ। ਓਏ ਉਹੀ ਤੇ ਹੈ ਵਾ।
ਆਹੋ, ਤੇ ਨਾਲੇ ਵੇਖੋ ਵੀ ਧੀਆਂ ਭੈਣਾਂ ਵਿਚਾਰੀਆਂ ਨੂੰ ਕਿੱਥੋਂ ਖੜਨਾ ਵਾ, ਇੱਥੋਂ ਹੀ ਖੜਨਾ ਵਾ।
ਇੱਥੋਂ ਇੱਥੋਂ ਹੀ, ਹੋਰ ਕਿੱਥੋਂ ਆਉਣਾ ਵਾ?
ਆਸ ਹੁੰਦੀ ਆ ਉਹਨਾਂ ਨੂੰ ਵੀ। ਤੇ ਨਾਲੇ ਵੇਖੋ ਸਾਲ ਬਾਅਦ ਦੇਣ ਆਉਂਦਾ ਹਨਾ।
ਹੂੰ ਹੂੰ।
ਤੁਹਾਡੇ ਨਾਲ ਗੱਲ ਕਰਨੀ ਸੀ ਕਿ ਭੂਆ ਨੂੰ ਫੋਨ ਕਰਨਾ ਸੀ ਤੇ ਰੱਖੜੀ ਬੰਨਣ ਨਹੀਂ ਆਉਣਾ?
ਹਾਂਜੀ, ਦੱਸੋ।
ਸਾਰੀਆਂ ਆਉਣ ਡੀਆਂ ਹੁਣ ਤੇ।
ਪੁੱਤ, ਮੈਂ ਉਹਨੂੰ ਕੀ ਫੋਨ ਕਰਾਂ? ਮੈਂ ਉਹਨੂੰ ਫੋਨ ਕੀਤਾ ਸੀ ਤੇ ਮਾਂ ਤੇਰੀ ਨੇ ਮੈਨੂੰ ਕਹਿ ਕੇ ਤੇ ਫੇਰ ਉਹਨੂੰ ਕਹਿ ਤਾ ਵੀ ਮਨਾ ਕਰ ਦੇ।
ਮੰਮੀ ਨੇ ਕਿਹਾ?
ਮ- ਮਾਂ ਤੇਰੀ ਕਹਿੰਦੀ ਸੀ ਵੀ ਉਹਨੂੰ ਮਨਾ ਕਰਦੇ ਵੀ ਅਸੀਂ ਘਰ ਨਹੀਂ ਆਉਣਾ।
ਉਹ ਕੱਲ ਹੀ।
ਵੀ ਕਰਨ ਦੀ ਨਾਨੀ ਨਹੀਂ ਠੀਕ ਤੇ ਅਸੀਂ।